ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕਲਿਆਣ ਮਹੱਲਾ ਚੌਥਾ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵਹਿਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਹਿ ਕਬ ਗਲ ਲਾਵਹਿਗੇ।
ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਤੇ ਵਿਸਰਾਮ। ਮੋਹਿ ਤੇ ਯਮਕ ਲਾ ਦੇਣੀ ਹੈ। ਕਾਬ ਗਲ ਲਾਵਹਿਗੀ।
ਰਹਾਉ। ਹਮ ਬਾਰਕ ਮੁਗਧ ਇਆਨ।
ਅਯਾਨ ਨਹੀਂ ਹੈ ਇੱਥੇ, ਇਆਨ। ਅਯਾਨ ਜੇ ਐੜਾ ਨਾਲ ਹੋਵੇ ਫਿਰ ਅਯਾਨ, ਇੱਥੇ ਇਆਨ ਪਾਠ ਹੈ।
ਹਮ ਬਾਰਕ ਮੁਗਧ ਇਆਨ, ਪਿਤਾ ਸਮਝਾਵਹਿਗੇ। ਸੁਤ ਖੇਨ ਖੇਨ ਭੂਲ ਬਿਗਾਰ, ਜਗਤ ਪਿਤ ਭਾਵਹਿਗੇ। ਜੋ ਹਰ ਸੁਆਮੀ ਤੁਮ ਦੇਹ, ਸੋਈ ਹਮ ਪਾਵਹਿਗੇ। ਮੋਹ ਦੂਜੀ ਨਾਹੀ ਠੌਰ, ਜਿਸ ਕਹ ਹਮ ਜਾਵਹਿਗੇ। ਜੋ ਹਰ ਭਾਵਹਿ ਭਗਤ, ਤਿਨਾ ਹਰ ਭਾਵਹਿਗੇ। ਜੋਤੀ ਜੋਤ ਮਿਲਾਏ, ਜੋਤ ਰਲ ਜਾਵਹਿਗੇ। ਹਰ ਆਪੇ ਹੋਇ ਕਿਰਪਾਲ, ਆਪ ਲਿਵ ਲਾਵਹਿਗੇ। ਜਨ ਨਾਨਕ ਸਰਨ ਦੁਆਰ, ਹਰ ਲਾਜ ਰਖਾਵਹਿਗੇ।
ਹਰ ਹਰ ਲਾਜ ਰਖਾਵਹਿਗੀ, ਛੱਕਾ ਇੱਕ ਇਹ ਉਚਾਰਨ ਕਰਨਾ ਹੈ।
ਛੱਕਾ ਇੱਕ।
ਕਲਿਆਣ ਭੋਪਾਲੀ ਮਹੱਲਾ ਚੌਥਾ। ਇਹ ਕਲਿਆਣ ਭੋਪਾਲੀ ਉਚਾਰਨ ਕਰਨਾ ਹੈ। ਭੋਪਾਲੀ ਭਬਾਨੀ ਵਿੱਚ ਬੋਲ ਦੇਣਾ, ਪੱਪਾ ਉਚਾਰਨ ਕਰਨਾ ਹੈ। ਭੋਪਾਲੀ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪਰਮੇਸ਼ਰ ਸੁਆਮੀ, ਦੂਖ ਨਿਵਾਰਨ ਨਾਰਾਇਣੇ। ਸਗਲ ਭਗਤ ਜਾਚਹਿ ਸੁਖ ਸਾਗਰ, ਭਵ ਨਿਧ ਤਰਨ ਹਰ ਚਿੰਤਾ ਮਣੇ। ਰਹਾਉ। ਦੀਨ ਦਇਆਲ ਜਗਦੀਸ਼ ਦਮੋਦਰ, ਹਰ ਅੰਤਰਜਾਮੀ ਗੋਬਿੰਦੇ। ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ, ਗੁਰਮਤਿ ਮੁਰਾਰ ਹਰ ਮੁਕੰਦੇ। ਜਗਦੀਸ਼ੁਰ ਚਰਨ ਸਰਨ ਜੋ ਆਏ, ਤੇ ਜਨ ਭਵ ਨਿਧ ਪਾਰ ਪਰੇ। ਭਗਤ ਜਨਾ ਕੀ ਪੈਜ ਹਰ ਰਾਖੈ, ਜਨ ਨਾਨਕ ਆਪ ਹਰ ਕਿਰਪਾ ਕਰੇ।
ਰਾਗ ਕਲਿਆਣ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਮਾਰੈ ਇਹ ਕਿਰਪਾ ਕੀਜੈ।
ਇਹ ਹਮਾਰਾ ਪਦ ਤੇ ਵਿਸਰਾਮ ਹੈ। ਹਮਾਰਾ ਇਹ ਕਿਰਪਾ ਕੀਜੈ।
ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਝੈ।
ਮਨ ਫੇਰ ਫੇਰ ਰੀਝੈ।
ਰਹਾਉ। ਆਨ ਜਲਾ ਸਿਉ ਕਾਜ ਨ ਕਛੂਐ, ਹਰ ਬੂੰਦ ਚਾਤ੍ਰਿਕ ਕੋ ਦੀਜੈ। ਬਿਨ ਮਿਲਬੇ ਨਾਹੀ ਸੰਤੋਖਾ, ਪੇਖ ਦਰਸ਼ਨ ਨਾਨਕ ਜੀਜੈ।
ਕਲਿਆਣ ਮਹੱਲਾ ਪੰਜਵਾ। ਜਾਚਿਕ ਨਾਮ ਜਾਚੈ ਜਾਚੈ।
ਇਹ ਜਾਚਿਕ ਪਦ ਤੇ ਵਿਸਰਾਮ ਲਾਉਣਾ ਹੈ। ਜਾਚਿਕ ਨਾਮ ਜਾਚੈ ਜਾਚੈ।
ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ।
ਸਰਬਧਾਰ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ। ਸਰਬਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ।
ਰਹਾਉ। ਕੇਤੀ ਕੇਤੀ ਮੰਗਣ ਮਾਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਵਿਧਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।